ਖਨੀ ਸਿੰਘ ਤੇ ਪੜਕੇ ਜਸਬੀਰ ਜੱਸੀ ਕਿਹਾ ਪੰਜਾਬ ਚ ਕਲਾਕਾਰ ਮੁੱਕ ਗਏ ਨੇ ਮੁੱਦੇ ਉੱਤੇ ਮੈਂ ਬੋਲਾਂ ਜਾਂ ਨਾ ਬੋਲਾਂ ਤੇ ਅੱਜ ਮੈਂ ਡਿਸਾਈਡ ਕੀਤਾ ਕਿ ਉਸ ਮੁੱਦੇ ਤੇ ਮੇਰਾ ਬੋਲਣਾ ਬਣਦਾ ਕਿਉਂਕਿ ਉਹ ਪੰਜਾਬ ਦਾ ਮਤ ਹੈ ਸਾਡੇ ਦੋਸਤ ਇੱਕ ਆਈਫਾ ਪੰਜਾਬੀ ਅਵਾਰਡ ਲੈ ਕੇ ਮੁਹਾਲੀ ਵਿਚ ਆ ਰਹੇ ਨੇ ਜਿਹਦੇ ਵਿੱਚ ਬਹੁਤ ਸਾਰੇ ਆਰਟਿਸਟ ਜਿਹੜੇ ਪਰਫਾਰਮ ਕਰ ਰਹੇ ਨੇ ਬਹੁਤ ਵੈਲਕਮ ਹੈ ਬਹੁਤ ਹੋਣਾ ਚਾਹੀਦਾ ਵਧੀਆ ਸ਼ੋਅ ਜਿਹੜੇ ਨੇ ਉਹ ਲੋਕਾਂ ਨੂੰ ਦਿਖਾਉਣੇ ਚਾਹੀਦੇ ਆ ਸਾਡੇ ਬੱਚਿਆਂ ਨੂੰ ਦਿਖਾਉਣੇ ਚਾਹੀਦੇ ਆ ਜਾਂ ਹੋਰ ਜਿਹੜੇ ਸਾਡਾ ਕਲਚਰ ਆ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ ਪਰ ਮੈਨੂੰ ਇੱਕ ਗੱਲ ਦਾ ਵਿਰੋਧ ਹੈ ਕਿ ਉੱਥੇ ਇੱਕ ਬੰਦਾ ਜਿਹਨੂੰ ਅਸੀਂ ਸਾਰੀ ਉਮਰ ਇਹ ਕਹਿੰਦੇ ਰਹੇ ਕਿ ਉਹਨੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਦਿੱਤਾ ਸਾਡੇ ਬੱਚਿਆਂ ਨੂੰ ਨਸ਼ਿਆਂ ਦੇ ਨਾਮ ਯਾਦ ਕਰਾਤੇ ਬਦਮਾਸ਼ੀ ਦੇ ਨਾਮ ਯਾਦ ਕਰਾਤੇ ਤੇ ਵੋਡਕਾ ਦਾ ਨਾਮ ਯਾਦ ਕਰਾਤਾ ਸਾਰੀਆਂ ਚੀਜ਼ਾਂ ਦਾ ਏਸੀਆਂ ਚੀਜ਼ਾਂ ਦਾ ਨਾਮ ਯਾਦ ਕਰਾਤਾ ਹਨੀ ਸਿੰਘ ਤੁਸੀਂ ਸਮਝ ਹੀ ਗਏ ਹੋਵੋਗੇ ਉਹ ਵੀ ਪਰਫਾਰਮ ਕਰਨ ਆ ਰਿਹਾ ਤੇ ਮੇਰੀ ਮੈਨੂੰ ਦੁੱਖ ਲੱਗਿਆ ਇਸ ਗੱਲ ਤੋਂ ਕਿ ਸਾਡੇ ਕੋ ਕਲਾਕਾਰ ਮੁੱਕ ਗਏ ਆ ਕਿ ਸਾਡੇ ਕੋ ਵਧੀਆ ਆਰਟਿਸਟ ਨਹੀਂ ਹੈਗੇ ਪੰਜਾਬ ਦੇ ਵਿੱਚ ਜਾਂ ਹੋਰ ਵੀ ਬਾਹਰੋਂ ਵੀ ਜਿਹੜੇ ਆਰਟਿਸਟ ਨੇ ਸਾਡੇ ਕੋ ਬੜੇ ਬੜੇ ਵੱਡੇ ਆਰਟਿਸਟ ਨੇ ਜਿਹੜੇ ਸਾਡੇ ਬੱਚਿਆਂ ਨੂੰ ਵਧੀਆ ਗਾਇਕੀ ਸੁਣਾ ਸਕਦੇ ਆ ਵਧੀਆ ਚੀਜ਼ਾਂ ਸੁਣਾ ਸਕਦੇ ਆ ਤੇ ਥੋੜੇ ਦਿਨ ਪਹਿਲਾਂ ਤੱਕ ਉਹ ਉਹਦੇ ਤੇ ਐਫ ਆਈ ਆਰ ਹੋ ਰਹੀ ਸੀ ਕਿ ਉਹਨੇ ਜਿਹੜਾ ਗੰਦਾ ਗਾਣਾ ਹੋਣੀ ਕੱਢਿਆ ਉਹਦੇ ਤੇ ਐਫ ਆਈ ਆਰ ਹੋ ਰਹੀ ਸੀ ਦੂਸਰਾ ਪੰਜਾਬ ਸਰਕਾਰ ਨਸ਼ੀਆਂ ਦੇ ਵਿਰੁੱਧ ਜਿਹੜੀ ਇੱਕ ਮੁਹਿੰਮ ਲੈ ਕੇ ਚੱਲ ਰਹੀ ਹੈ ਤੇ ਫਿਰ ਵੀ ਉਸ ਬੰਦੇ ਨੂੰ ਤੁਸੀਂ ਪਰਫਾਰਮ ਕਰਾ ਰਹੇ ਹੋ ਔਰ ਉਸ ਤੋਂ ਵੀ ਵੱਡੀ ਗੱਲ ਜਿਹੜੇ ਬੰਦੇ ਨੇ ਸ਼ਰੀਆਮ ਇੰਟਰਵਿਊ ਦੇ ਵਿੱਚ ਕਿਹਾ ਕਿ ਮੈਂ ਇਹਨਾਂ ਇਨਕੀ نسلوں ਦੇ ਡੀ ਐਨ ਏ ਮੇ ਨਸ਼ਾ ਗੁਸਾ ਦੂੰਗਾ ਉਸ ਬੰਦੇ ਨੂੰ ਤੁਸੀਂ ਪਰਫਾਰਮ ਕਰਾ ਰਹੇ ਹੋ ਕੀ ਮਜਬੂਰੀ ਹੈ ਮੈਂ ਮੰਨਦਾ ਹਾਂ ਕਿ ਦਿੱਲੀ, ਬੰਬੇ, ਬੈਂਗਲੌਰ ਉਹ ਪੰਜਾਬ ਨੂੰ ਨਹੀਂ ਸਮਝਦਾ ਉਹ ਪੰਜਾਬ ਦੀ ਸਾਈਕੀ ਨੂੰ ਨਹੀਂ ਸਮਝ ਸਕਦਾ ਪੰਜਾਬ ਦੇ ਜਜ਼ਬਾਤਾਂ ਨੂੰ ਨਹੀਂ ਸਮਝ ਸਕਦਾ ਪੰਜਾਬ ਦੇ ਦੁੱਖ ਸੁੱਖ ਨੂੰ ਨਹੀਂ ਸਮਝ ਸਕਦਾ ਪਰ ਅਸੀਂ ਜਾਂ ਜਿੰਨੇ ਵੀ ਸਾਰੇ ਲੋਕ ਆ ਅਸੀਂ ਨੇਤਾ ਲੋਕ ਆ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਹਾਂ ਸੋ ਮੈਂ ਬੇਨਤੀ ਕਰਾਂਗਾ ਡੀਜੀਪੀ ਸਾਹਿਬ ਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਵੀ ਔਰ ਮੈਮ ਗਿਲ ਮੈਮ ਜਿਹੜੇ ਜਿਹੜੇ ਥੋੜੇ ਦਿਨ ਪਹਿਲਾਂ ਹੀ ਉਹਨਾਂ ਬਾਰੇ ਗੱਲ ਹੋ ਰਹੀ ਸੀ ਕਿ ਇਹਨਾਂ ਬੰਦਿਆਂ ਨੂੰ ਰੋਕਿਆ ਜਾਏ ਇਹਨਾਂ ਬੰਦਿਆਂ ਨੂੰ ਇਹਨਾਂ ਦੇ ਗਾਣੇ ਰੁਕੇ ਜਾਣ ਕੀ ਮਜਬੂਰੀ ਹੈ ਸਾਡੀ ਕਿ ਅਸੀਂ ਉਸ ਬੰਦੇ ਨੂੰ ਰੋਕ ਨਹੀਂ 파 ਰਹੇ ਕਿ ਕੀ ਪ੍ਰੈਸ਼ਰ ਹੈ ਕੀ ਚੀਜ਼ ਹੈ ਸੋ ਮੈਨੂੰ ਪਤਾ ਜ਼ਰੂਰੀ ਨੋਟਿਸ ਇਹ ਵੀ ਹੈ ਕਿ ਕੁਝ ਬੰਦਿਆਂ ਨੇ ਕਹਿਣਾ ਕਿ ਬੜਾ ਫਰਸਟ੍ਰੇਟਡ ਹੋ ਕੇ ਬੋਲ ਰਿਹਾ ਜਾਵੇ ਫਰਸਟ੍ਰੇਸ਼ਨ ਹਾਂ ਮੈਨੂੰ ਫਰਸਟ੍ਰੇਸ਼ਨ ਹੈਗੀ ਹੈ ਪੰਜਾਬ ਦੇ ਵਿਰੁੱਧ ਕੋਈ ਵੀ ਬੰਦਾ ਕੋਈ ਵੀ ਚੀਜ਼ ਕਰੇਗਾ ਤੇ ਮੈਨੂੰ ਫ੍ਰਸਟ੍ਰੇਸ਼ਨ ਹੋਵੇਗੀ ਮੈਨੂੰ ਉਹ ਦੁੱਖ ਹੋਏਗਾ ਮੇਰੇ ਅੰਦਰ ਜਿਹੜਾ ਉਹ ਜ਼ਖਮ ਹੋਰ ਭਰਦਾ ਜਾਵੇਗਾ ਤੇ ਦੂਸਰਾ ਜਿਹੜੇ ਲੋਕਾਂ ਨੇ ਇਹ ਬੋਲਣਾ ਕਿ ਹਾਂ ਫ੍ਰਸਟ੍ਰੇਸ਼ਨ ਹੈ ਵੀ ਇਹਦੇ ਕੋਈ ਕੰਮ ਨਹੀਂ ਹੈ ਉਹਨਾਂ ਨੂੰ ਵੀ ਮੈਂ ਇੱਕ ਨੋਟਿਸ ਦੇਣਾ ਚਾਹੁੰਦਾ ਉਹਨਾਂ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਆਪਣੇ ਜਿਹੜਾ ਮਰਜ਼ੀ ਵੀ ਕਲਾਕਾਰ ਲਾਏ ਹੋ ਉਹਦੀਆਂ ਆਈਟੀ ਸ਼ੀਟਸ ਲਾਏ ਹੋ ਉਹਦੀਆਂ ਪ੍ਰੋਪਰਟੀ ਸ਼ੀਟਸ ਲਾਏ ਹੋ ਤੇ ਉਹਦੀਆਂ ਡੇਟਸ ਦੀਆਂ ਡਿਟੇਲਸ ਵੀ ਲਾਏ ਹੋ ਤੇ ਮੁਕਾਬਲਾ ਕਰ ਲਿਓ ਵੀ ਕਿਹੜਾ ਬੰਦਾ ਕਿਹੜੇ ਪਾਸੇ ਨੂੰ ਤੁਰਿਆ ਹੋਇਆ ਹੈ ਕਿਹੜੇ ਬੰਦੇ ਕੋ ਕੀ ਕੁਝ ਜ਼ਿਆਦਾ ਹੈ ਸੋ ਜੇ ਕੋਈ ਬੰਦਾ ਹੰਬਲ ਰਹਿੰਦਾ ਹੈ ਤਾਂ ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਕਮਜ਼ੋਰ ਹੁੰਦਾ ਹੈ ਮੈਂ ਪੰਜਾਬ ਵਾਲਿਆਂ ਨੂੰ ਬੇਨਤੀ ਕਰਦਾ ਕਿ ਇਸ ਜਲਦਾ ਜ਼ਰੂਰ ਵਿਰੋਧ ਕਰੋ ਕਿ ਐਸੇ ਆਰਟਿਸਟ ਤੁਹਾਡੇ ਬੱਚਿਆਂ ਨੂੰ ਜਿਹੜੇ ਮੌਤ ਵੱਲ ਨੂੰ ਲੈ ਕੇ ਜਾ ਰਹੇ ਨੇ ਤੁਹਾਡੇ ਬੱਚਿਆਂ ਦੇ ਮਾਈਂਡ ਨੂੰ ਵਾਸ਼ ਕਰ ਰਹੇ ਨੇ ਤੁਹਾਡੇ ਬੱਚਿਆਂ ਦੇ ਮਾਈਂਡ ਜਿਹੜੇ ਉਹ ਪਲੂਟਿਡ ਕੀਤੇ ਜਾ ਰਹੇ ਨੇ ਉਹਨਾਂ ਨੂੰ ਜ਼ਰੂਰ ਰੱਖੋ ਤਾਂ ਜੋ ਸਾਡੀਆਂ ਪੀੜ੍ਹੀਆਂ ਬਚੀਆਂ ਰਹਿਣ ਪੰਜਾਬ ਹੈ ਕਿਉਂਕਿ ਮੈਨੂੰ ਬਹੁਤ ਮੁਸ਼ਕਲ ਹੋਈ ਇਸ ਚੀਜ਼ ਨੂੰ ਕਿ ਯਾਰ ਮੇਰੇ ਦੋਸਤ ਨੇ ਕਰਾਉਣ ਵਾਲੇ ਵੀ ਮੇਰੇ ਦੋਸਤ ਨੇ ਸਰਕਾਰ ਵੀ ਮੇਰੀ ਦੋਸਤ ਹੈ ਤੇ ਫਿਰ ਮੈਂ ਸੋਚਿਆ ਕਿ ਯਾਰ ਨਹੀਂ ਜਿੱਥੇ ਪੰਜਾਬ ਦਾ ਮਸਲਾ ਆਏਗਾ ਨਾ ਮੈਂ ਦੋਸਤਾਂ ਨਾਲ ਨਹੀਂ ਖੜਾਂਗਾ ਮੈਂ ਪੰਜਾਬ ਨਾਲ ਖੜਾਂਗਾ ਜੇ ਰੱਬ ਤੇ ਪੰਜਾਬ ਚੋਂ ਵੀ ਕਿਸੇ ਨੂੰ ਚੁਣਨਾ ਪਿਆ ਨਾ ਤਾਂ ਮੈਂ ਪੰਜਾਬ ਨੂੰ ਚੁਣਾਂਗਾ ਥੈਂਕ ਯੂ ਸੋ ਮੱਚ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਜਸਬੀਰ ਜੱਸੀ ਪੰਜ-ਛਤ ਦਿਨ ਤੋਂ ਮੇਰੀ ਆਪਣੇ ਆਪ ਨਾਲ ਬੜੀ ਜद्दोजਹਿਦ ਚੱਲ ਰਹੀ ਸੀ ਕਿ ਇੱਕ ਮੁੱਦੇ ਉੱਤੇ ਮੈਂ ਬੋਲਾਂ ਜਾਂ ਨਾ ਬੋਲਾਂ ਤੇ ਅੱਜ ਮੈਂ ਡਿਸਾਈਡ ਕੀਤਾ ਕਿ ਉਸ ਮੁੱਦੇ ਤੇ ਮੇਰਾ ਬੋਲਣਾ ਬਣਦਾ ਕਿਉਂਕਿ ਉਹ ਪੰਜਾਬ ਦਾ ਮਤ ਹੈ ਸਾਡੇ ਦੋਸਤ ਇੱਕ ਆਈਫਾ ਪੰਜਾਬੀ ਅਵਾਰਡ ਲੈ ਕੇ ਮੁਹੱਲੀ ਵਿਚ ਆ ਰਹੇ ਨੇ ਜਿਹਦੇ ਵਿੱਚ ਬਹੁਤ ਸਾਰੇ ਆਰਟਿਸਟ ਜਿਹੜੇ ਪਰਫਾਰਮ ਕਰ ਰਹੇ ਨੇ ਬਹੁਤ ਵੈਲਕਮ ਹੈ ਬਹੁਤ ਹੋਣਾ ਚਾਹੀਦਾ ਵਧੀਆ ਸ਼ੋਅ ਜਿਹੜੇ ਨੇ ਉਹ ਲੋਕਾਂ ਨੂੰ ਦਿਖਾਉਣੇ ਚਾਹੀਦੇ ਆ ਸਾਡੇ ਬੱਚਿਆਂ ਨੂੰ ਦਿਖਾਉਣੇ ਚਾਹੀਦੇ ਆ ਜਾਂ ਹੋਰ ਜਿਹੜੇ ਸਾਡਾ ਕਲਚਰ ਆ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ ਪਰ ਮੈਨੂੰ ਇੱਕ ਗੱਲ ਤਾਂ ਵਿਰੋਧ ਹੈ ਕਿ ਉੱਥੇ ਇੱਕ ਬੰਦਾ ਜਿਹਨੂੰ ਅਸੀਂ ਸਾਰੀ ਉਮਰ ਇਹ ਕਹਿੰਦੇ ਰਹੇ ਕਿ ਉਹਨੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾਤਦਾ ਸਾਡੇ ਬੱਚਿਆਂ ਨੂੰ ਨਸ਼ਿਆਂ ਦੇ ਨਾਮ ਯਾਦ ਕਰਾਤੇ ਬਦਮਾਸ਼ੀ ਦੇ ਨਾਮ ਯਾਦ ਕਰਾਤੇ ਤੇ ਵਰਡ ਦਾ ਨਾਮ ਯਾਦ ਕਰਾਤਾ ਸਾਰੀਆਂ ਚੀਜ਼ਾਂ ਦਾ ਏਸੀਆਂ ਚੀਜ਼ਾਂ ਦਾ ਨਾਮ ਯਾਦ ਕਰਾਤਾ ਹਨੀ ਸਿੰਘ ਤੁਸੀਂ ਸਮਝ ਹੀ ਗਏ ਹੋਵੋਗੇ ਉਹ ਵੀ ਪਰਫਾਰਮ ਕਰਨ ਆ ਰਿਹਾ ਤੇ ਮੇਰੀ ਮੈਨੂੰ ਦੁੱਖ ਲੱਗਿਆ ਇਸ ਗੱਲ ਤੋਂ ਕਿ ਸਾਡੇ ਕੋ ਕਲਾਕਾਰ ਮੁੱਕ ਗਏ ਆ ਕਿ ਸਾਡੇ ਕੋ ਵਧੀਆ ਆਰਟਿਸਟ ਨਹੀਂ ਹੈਗੇ ਪੰਜਾਬ ਦੇ ਵਿੱਚ ਜਾਂ ਹੋਰ ਬਾਹਰੋਂ ਵੀ ਜਿਹੜੇ ਆਰਟਿਸਟ ਨੇ ਸਾਡੇ ਕੋ ਬੜੇ ਬੜੇ ਵੱਡੇ ਆਰਟਿਸਟ ਨੇ ਜਿਹੜੇ ਸਾਡੇ ਬੱਚਿਆਂ ਨੂੰ ਵਧੀਆ ਗਾਇਕੀ ਸੁਣਾ ਸਕਦੇ ਆ ਵਧੀਆ ਚੀਜ਼ਾਂ ਸੁਣਾ ਸਕਦੇ ਆ ਤੇ ਥੋੜੇ ਦਿਨ ਪਹਿਲਾਂ ਤੱਕ ਉਹ ਉਹਦੇ ਤੇ ਐਫ ਆਈ ਆਰ ਹੋ ਰਹੀ ਸੀ ਕਿ ਉਹਨੇ ਜਿਹੜਾ ਗੰਦਾ ਗਾਣਾ ਹੋਣੀ ਕੱਢਿਆ ਉਹਦੇ ਤੇ ਐਫ ਆਈ ਆਰ ਹੋ ਰਹੀ ਸੀ ਦੂਸਰਾ ਪੰਜਾਬ ਸਰਕਾਰ ਨਸ਼ੀਆਂ ਦੇ ਵਿਰੁੱਧ ਜਿਹੜੀ ਇੱਕ ਮੁਹਿੰਮ ਲੈ ਕੇ ਚੱਲ ਰਹੀ ਹੈ ਤੇ ਫਿਰ ਵੀ ਉਸ ਬੰਦੇ ਨੂੰ ਤੁਸੀਂ ਪਰਫਾਰਮ ਕਰਾ ਰਹੇ ਹੋ ਔਰ ਉਸ ਤੋਂ ਵੀ ਵੱਡੀ ਗੱਲ ਜਿਹੜੇ ਬੰਦੇ ਨੇ ਸ਼ਰੀਆਮ ਇੰਟਰਵਿਊਸ ਦੇ ਵਿੱਚ ਕਿਹਾ ਕਿ ਮੈਂ ਇਹਨਾਂ ਇਨਕੀ نسلوں ਕੇ ਡੀ ਐਨ ਏ ਮੇ ਨਸ਼ਾ ਗੁਸਾ ਦੂੰਗਾ ਉਸ ਬੰਦੇ ਨੂੰ ਤੁਸੀਂ ਪਰਫਾਰਮ ਕਰਾ ਰਹੇ ਹੋ ਕੀ ਮਜਬੂਰੀ ਹੈ ਮੈਂ ਮੰਨਦਾ ਹਾਂ ਕਿ ਦਿੱਲੀ, ਬੰਬੇ, ਬੈਂਗਲੌਰ ਉਹ ਪੰਜਾਬ ਨੂੰ ਨਹੀਂ ਸਮਝਦਾ ਉਹ ਪੰਜਾਬ ਦੀ ਸੈਕੀ ਨੂੰ ਨਹੀਂ ਸਮਝ ਸਕਦਾ ਪੰਜਾਬ ਦੇ ਜਜ਼ਬਾਤਾਂ ਨੂੰ ਨਹੀਂ ਸਮਝ ਸਕਦਾ ਪੰਜਾਬ ਦੇ ਦੁੱਖ ਸੁੱਖ ਨੂੰ ਨਹੀਂ ਸਮਝ ਸਕਦਾ ਪਰ ਅਸੀਂ ਜਾਂ ਜਿੰਨੇ ਵੀ ਸਾਰੇ ਲੋਕ ਆ ਅਸੀਂ ਨੇਤਾ ਲੋਕਾਂ ਅਸੀਂ ਤਾਂ ਇਸ ਗੱਲ ਨੂੰ ਸਮਝਦੇ ਹਾਂ ਸੋ ਮੈਂ ਬੇਨਤੀ ਕਰਾਂਗਾ ਡੀਜੀਪੀ ਸਾਹਿਬ ਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਵੀ ਔਰ ਮੈਮ ਗਿਲ ਮੈਮ ਜਿਹੜੇ ਜਿਹੜੇ ਥੋੜੇ ਦਿਨ ਪਹਿਲਾਂ ਹੀ ਉਹਨਾਂ ਬਾਰੇ ਗੱਲ ਹੋ ਰਹੀ ਸੀ ਕਿ ਇਹਨਾਂ ਬੰਦਿਆਂ ਨੂੰ ਰੋਕਿਆ ਜਾਏ ਇਹਨਾਂ ਬੰਦਿਆਂ ਨੂੰ ਇਹਨਾਂ ਦੇ ਗਾਣੇ ਰੁਕੇ ਜਾਣ ਕੀ ਮਜਬੂਰੀ ਹੈ ਸਾਡੀ ਕਿ ਅਸੀਂ ਉਸ ਬੰਦੇ ਨੂੰ ਰੋਕ ਨਹੀਂ 파 ਰਹੇ